ਲਗਾਤਾਰ ਹੋ ਰਹੀਆਂ ਬਰਸਾਤਾਂ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਉੱਥੇ ਹੀ ਲਗਾਤਾਰ ਵੱਖ-ਵੱਖ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਲੁਧਿਆਣਾ ਦੇ ਵਿੱਚ ਵੀ ਸਤਲੁਜ ਦਰਿਆ ਦੇ ਕੰਢੇ ਵਸਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਜਿਸ ਨੂੰ ਲੈ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸਤਲੁਜ ਦਰਿਆ ਦੇ ਕੰਢੇ ਵਾਲੇ ਪਿੰਡਾਂ ਦਾ ਦੌਰਾ ਕੀਤਾ ਤੇ ਖਾਸ ਤੌਰ ਤੇ ਉਹਨਾਂ ਪੁਆਇੰਟਾਂ ਨੂੰ ਚੈੱਕ ਕੀਤਾ ਜੋ ਪਿਛਲੇ ਹੜ੍ਹ ਦੇ ਸਮੇਂ ਟੁੱਟਦੇ ਰਹਿੰਦੇ ਸਨ, ਜਿਸ ਨੂੰ ਲੈ ਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੀ ਇੱਥੇ ਖਤਰਾ ਹੈ, ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਹੈ ਜਾਂ ਫਿਰ ਨਹੀਂ।
ਨਹੀਂ, ਕੱਲ੍ਹ ਅਸੀਂ ਦੌਰਾ ਨਹੀਂ ਕੀਤਾ। ਕੱਲ੍ਹ ਅਸੀਂ ਮੌਕ ਡਰਿਲ ਵੀ ਕੀਤੀ ਹੈ ਵੀ ਜੇਕਰ ਕੋਈ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਸਾਡਾ ਕੀ ਰਿਸਪੋਂਸ ਹੋਏਗਾ।
ਜੀ।
ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control.
ਜੀ।
ਜਿਹੜਾ ਵਾਟਰ ਲੈਵਲ ਹੈ, ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਦਸ ਹਜ਼ਾਰ ਦੇ ਨੇੜੇ ਤੇੜੇ ਚੱਲ ਰਿਹਾ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਪੰਜ ਗੁਣਾ ਤੋਂ ਵੀ ਵੱਧ ਹੈਗਾ।
ਜੀ। ਜੀ।
ਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ, ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ, ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦਾ ਸੂਚਿਤ ਕੀਤਾ ਜਾ ਰਿਹਾ ਡਰਿਲ ਦੇ ਦੌਰਾਨ ਤੇ ਕੀ ਕੀ ਸਮਝਾਇਆ ਜਾ ਰਿਹਾ, ਜੇਕਰ ਅਗਰ ਪਾਣੀ ਦਾ ਪੱਧਰ ਵੱਧਦਾ ਹੋਇਆ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਵਾ ਵੀਹ ਤੋਂ ਲੈ ਕੇ ਚੌਵੀ ਤੱਕ, ਤੇ ਉਸ ਨੂੰ ਲੈ ਕੇ ਕੀ ਪ੍ਰਬੰਧ ਤੁਸੀਂ ਸਮਝਾਏ ਗਏ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਦੇਖੋ, ਕਈ ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਤੋਂ ਮੁਨਾਦੀ ਕਰਾ ਕੇ ਅਲਰਟ, ਇੱਕ ਤਾਂ ਸਾਡੇ ਹੋਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਨੰ ਕਾਲ ਆਉਂਦੀ ਹੈ। ਕਾਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ, ਮੁਨਾਦੀ ਕਰਦੇ ਹਾਂ। ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜੇ ਸੀ ਬੀ ਵਗੈਰਾ ਉੱਥੇ ਡਿਪਲੋਇਡ ਨੇ, ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ, ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਆ। ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਟਸ ਰੱਖੇ ਹੋਏ ਹੈ। ਉੱਥੇ ਚੌਵੀ ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ, ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ, ਨਾਲ ਦੇ ਨਾਲ ਹੀ ਜੇ ਸੀ ਬੀ ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ, ਬਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਨਰੇਗਾ ਦੀ ਲੇਬਰ ਔਰ ਨਰੇਗਾ ਦੀ ਵੀ, ਬੀ ਡੀ ਪੀ ਓ ਦਾ ਵੀ ਸਾਰਾ ਅਮਲਾ ਜਮਲਾ ਅਸੀਂ ਇਨਵੋਲਵ ਕਰਦੇ ਹਾਂ। ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ। ਜੇ ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪੋਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ, ਜੇ ਜੋ ਮੌਕੇ 'ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ, ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਫੈਰੀ ਵੀ।
ਕੱਲ੍ਹ ਮੌਕ ਡਰਿਲ ਦੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੂਚਿਤ ਕੀਤਾ ਗਿਆ? ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਦਰਿਆ ਦੇ ਕੋਲ ਜਾ ਕੇ ਖੇਡਦੇ ਨੇ ਤਾਂ ਕੋਈ ਕਰਦੇ, ਉਹਨਾਂ ਨੂੰ ਕੀ ਸੂਚਿਤ ਕੀਤਾ, ਸਰਪੰਚਾਂ ਨੂੰ ਕੀ ਸੂਚਿਤ ਕੀਤਾ ਹੋਵੇ?
ਉਹਨਾਂ ਨੂੰ ਇਹੀ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸਾਰੇ ਜਿਹੜੇ ਹੈਗੇ ਜਾਣੂ ਹੈ, ਤੁਸੀਂ ਇੱਥੇ ਕਾ- ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ, ਔਰ ਤੁਸੀਂ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਬਸ ਅਲਰਟ ਤੇ ਰਹੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਵੀ ਕੋਈ ਚਿਕ- ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ ਹੈ and everything is under control, ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈ ਚੱਲ ਰਿਹਾ ਔਰ ਸੇਫ ਲੈਵਲ ਤੇ ਹੀ ਚੱਲ ਰਿਹਾ। ਤੇ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ, ਫੈਮਲੀਆਂ ਨੂੰ, ਸਭ ਨੂੰ ਅਲਰਟ ਤੇ ਕਰੋ, ਸੇਫ ਰਹੋ, ਮਤਲਬ ਸਤਰਕ ਰਹੋ ਬਸ।
ਕੋਈ N D N D R F ਦੀ ਟੀਮ ਵੀ ਅਲਰਟ 'ਤੇ ਹੈ, ਕੋਈ ਅ, ਤਿਆਰ ਕੀਤੀ ਗਈ ਹੈ, ਅਲੱਗ ਤੋਂ ਟੀਮ ਬਣਾਈ ਗਈ ਕੋਈ ਪ੍ਰਸ਼ਾਸਨ?
ਨਹੀਂ, ਪ੍ਰਸ਼ਾਸਨ ਦੀ ਟੀਮਾਂ ਤੋਂ ਬਣੀਆਂ ਹੋਈਆਂ।
ਜੀ।
ਐਨ ਡੀ ਆਰ ਐਫ ਦੀ ਟੀਮ ਜਦੋਂ ਸਾਨੂੰ ਲੱਗਦਾ ਹੈ ਕਿ ਐਨ ਡੀ ਆਰ ਐਫ ਦੀ ਟੀਮ ਸਟੈਂਡ ਬਾਏ ਹੈ, ਜਦੋਂ ਵੀ ਸਾਨੂੰ ਲੱਗੇਗਾ they will come within hours.
ਜੀ। ਜੀ, ਠੀਕ ਹੈ, thank you.
Thank you sir.
ਸੋ ਦੱਸ ਦਈਏ ਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਕੋਲ ਪੁਖਤਾ ਪ੍ਰਬੰਧ ਨੇ ਤੇ ਹਰ ਤਰ੍ਹਾਂ ਦੀ ਤਿਆਰੀ ਪਹਿਲਾਂ ਹੀ ਪ੍ਰਸ਼ਾਸਨ ਕਰ ਚੁੱਕਿਆ। ਉਹਨਾਂ ਕਿਹਾ ਕਿ ਜੇਕਰ ਕੋਈ ਮੁਸੀਬਤ ਆਉਂਦੀ ਹੈ ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਸੈਂਡ ਬੈਗ ਤਿਆਰ ਨੇ ਅਤੇ ਉਹਨਾਂ ਦਰਖਤਾਂ ਨੂੰ ਨੋਟ ਕੀਤਾ ਜਾ ਚੁੱਕਿਆ ਜਿਨ੍ਹਾਂ ਦੀ ਸਮੇਂ ਸਿਰ ਵਰਤੋਂ ਕੀਤੀ ਜਾ ਸਕਦੀ ਹੈ। ਇੰਨਾ ਹੀ ਨਹੀਂ, ਜ਼ਰੂਰਤ ਲਈ ਜ਼ਰੂਰੀ ਮਸ਼ੀਨਰੀ ਵੀ ਤਿਆਰ ਕੀਤੀ ਜਾ ਚੁੱਕੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।